131 ਦਿਨ ਦਾ ਮ/ਰਨ ਵਰਤ ਤੋੜਨ ਤੋਂ ਬਾਅਦ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਲਗਭਗ 17 ਘੰਟੇ ਖੰਨਾ ਨਰਸਿੰਗ ਹੋਮ ਦੇ ਵਿੱਚ ਦਾਖਲ ਰਹੇ। ਉਹਨਾਂ ਨੂੰ ਐਤਵਾਰ ਸ਼ਾਮ 6 ਵਜੇ ਦਾਖਲ ਕਰਵਾਇਆ ਗਿਆ ਸੀ। ਸੋਮਵਾਰ ਸਵੇਰੇ 11 ਵਜੇ ਦੇ ਕਰੀਬ ਛੁੱਟੀ ਦਿੱਤੀ ਗਈ। ਇਸ ਸਮੇਂ ਦੇ ਦੌਰਾਨ ਡੱਲੇਵਾਲ ਨੇ ਡਾਕਟਰਾਂ ਦੀ ਨਿਗਰਾਨੀ ਹੇਠ ਖਾਣਾ ਪੀਣਾ ਸ਼ੁਰੂ ਕਰ ਦਿੱਤਾ। ਨਿੰਬੂ ਪਾਣੀ ਅਤੇ ਨਾਰੀਅਲ ਪਾਣੀ ਨਾਲ ਸ਼ੁਰੂਆਤ ਕਰਨ ਤੋਂ ਬਾਅਦ ਸੋਮਵਾਰ ਸਵੇਰੇ ਦਲੀਆ ਵੀ ਖਾਧਾ। ਖੰਨਾ ਹਸਪਤਾਲ ਤੋਂ ਛੁੱਟੀ ਮਿਲਣ ਤੋਂ ਬਾਅਦ ਜਗਜੀਤ ਸਿੰਘ ਡੱਲੇਵਾਲ ਬਰਨਾਲਾ ਦੇ ਧਨੌਲਾ ਵਿੱਚ ਕਿਸਾਨ ਮਹਾਪੰਚਾਇਤ ਵਿੱਚ ਸ਼ਾਮਲ ਹੋਣ ਦੇ ਲਈ ਰਵਾਨਾ ਹੋ ਗਏ। ਡੱਲੇਵਾਲ ਨੇ ਇਸ ਮੌਕੇ ਕਿਹਾ ਕਿ ਉਹ ਉਹਨਾਂ ਪ੍ਰੋਗਰਾਮਾਂ ਵਿੱਚ ਜ਼ਰੂਰ ਹਿੱਸਾ ਲੈਣਗੇ ਜੋ ਉਹਨਾਂ ਨੇ ਯੋਜਨਾਬੱਧ ਤਰੀਕੇ ਨਾਲ ਉਹਨਾਂ ਪ੍ਰੋਗਰਾਮਾਂ ਵਿੱਚ ਜ਼ਰੂਰ ਹਿੱਸਾ ਲੈਣਗੇ ਜੋ ਉਹਨਾਂ ਨੇ ਯੋਜਨਾਬੱਧ ਕੀਤੇ ਹੋਏ ਨੇ। ਸੰਗਤ ਦੀ ਅਪੀਲ ਉੱਤੇ ਮ/ਰਨ ਵਰਤ ਖਤਮ ਕਰ ਦਿੱਤਾ ਗਿਆ ਹੈ, ਪਰ ਅੰਦੋਲਨ ਜਾਰੀ ਰਹੇਗਾ। ਸਿਆਸੀ ਆਗੂਆਂ ਦੇ ਵੱਲੋਂ ਮ/ਰਨ ਵਰਤ ਤੋੜਨ ਬਾਰੇ ਕੀਤੀ ਗਈ ਟਿੱਪਣੀ ਉੱਤੇ ਡੱਲੇਵਾਲ ਨੇ ਕਿਹਾ ਕਿ ਅਸੀਂ ਉਹਨਾਂ ਲੋਕਾਂ ਦੀ ਅਪੀਲ ਨੂੰ ਵੀ ਕਿਵੇਂ ਸਵੀਕਾਰ ਕਰ ਸਕਦੇ ਹਾਂ ਜਿਨ੍ਹਾਂ ਨੇ ਮੀਟਿੰਗ ਕੀਤੀ ਅਤੇ ਫਿਰ ਸਾਡੇ ਨਾਲ ਧੋਖਾ ਦਿੱਤਾ ਅਤੇ ਕਿਸਾਨ ਮੋਰਚੇ ਉੱਤੇ ਜ਼ੁਲਮ ਕੀਤੇ। ਸੰਗਤ ਵੱਲੋਂ ਲਏ ਗਏ ਫੈਸਲੇ ਨੂੰ ਉਹਨਾਂ ਸਵੀਕਾਰ ਕਰ ਲਿਆ। ਉਹਨਾਂ ਕਿਹਾ ਕਿ ਇਹ ਸੰਗਤ ਉਹਨਾਂ ਦੇ ਨਾਲ ਚੱਲਦੀ ਆ ਰਹੀ ਹੈ ਅਤੇ ਭਵਿੱਖ ਵਿੱਚ ਵੀ ਉਹਨਾਂ ਦੇ ਨਾਲ ਚੱਲਦੀ ਰਹੇਗੀ।
ਰਾਤ ਇੱਕ ਵਾਰੀ ਥੋੜਾ ਟੈਂਪਰੇਚਰ ਵੀ ਹੋਇਆ ਸੀ, ਪਰ ਗੱਲ ਇਹ ਹੈ ਕਿ ਸਭ ਤੋਂ ਵੱਡਾ ਗੱਲ ਇਹ ਹੈ ਕਿ ਅਸੀਂ ਪ੍ਰੋਗਰਾਮ ਦਿੱਤੇ ਹੋਏ ਨੇ ਓਵਰਆਲ ਪੰਜਾਬ, ਜਿਨ੍ਹਾਂ ਦੇ ਵਿੱਚੋਂ ਅੱਜ ਇੱਕ ਸਾਡਾ ਪ੍ਰੋਗਰਾਮ ਧਨੌਲੇ ਦਾ, ਉਹਦੇ ਲਈ ਅਸੀਂ ਇੱਥੋਂ ਮਤਲਬ ਆਪਦੀ ਮਰਜ਼ੀ ਨਾਲ ਆਪ ਕਹਿ ਕੇ ਰਿਲੀਜ਼ ਹੋਏ ਹਾਂ। ਹੁਣ ਅਸੀਂ ਮਤਲਬ ਧਨੌਲੇ ਜਾਣਾ।
ਤੇ ਮ/ਰਨ ਵਰਤ ਸਮਾਪਤ ਕਰਨ ਤੋਂ ਬਾਅਦ ਅਗਲੀ ਰਣਨੀਤੀ ਕੀ ਹੈ ਡੱਲੇਵਾਲ ਦੀ, ਜਿੱਦਾਂ ਕਿਸਾਨੀ ਮਸਲਿਆਂ ਨੂੰ ਲੈ ਕੇ?
ਦੇਖੋ, ਗੱਲ ਇਹ ਹੈ, ਅੰਦੋਲਨ ਸਮਾਪਤ ਨਹੀਂ ਹੋਇਆ। MSP ਦੀ ਪ੍ਰਾਪਤੀ ਤੱਕ, ਸਾਡੀਆਂ ਬਾਕੀ ਮੰਗਾਂ ਨੂੰ ਲੈ ਕੇ ਪੂਰਾ ਕਰਾਉਣ ਤੱਕ ਅੰਦੋਲਨ ਜਾਰੀ ਰਹੇਗਾ। ਆ ਜਿਹੜੀਆਂ ਕਿਸਾਨ ਮਹਾਪੰਚਾਇਤਾਂ ਹੋ ਰਹੀਆਂ ਨੇ ਹਰ ਜ਼ਿਲ੍ਹੇ 'ਚ, ਇਸ ਤੋਂ ਬਾਅਦ ਯੂਪੀ 'ਚ, ਰਾਜਸਥਾਨ 'ਚ, ਤਾਮਿਲਨਾਡੂ ਦੀਆਂ ਦਿੱਤੀਆਂ ਹੋਈਆਂ ਨੇ, ਇਹ ਸਾਰੀਆਂ ਇਸ ਅੰਦੋਲਨ ਦਾ ਹੀ ਹਿੱਸਾ ਨੇ। ਬਾਕੀ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਫੋਰਮ ਦੀ ਮੀਟਿੰਗ ਕਰਾਂਗੇ। ਮੀਟਿੰਗ ਦੇ ਵਿੱਚ ਜਿਹੋ ਜਿਹਾ ਮਤਲਬ ਸਾਰਿਆਂ ਦੀ ਸਾਂਝੀ ਸਮਝ ਬਣੇਗੀ, ਉਹ ਜਿਹੀ ਅਗਲੀ ਰਣਨੀਤੀ ਤਿਆਰ ਕਰਾਂਗੇ।
ਤੇ ਭਾਵੇਂ ਤੁਸੀਂ ਕਹਿ ਰਹੇ ਹੋ ਕਿ ਕਿਸਾਨਾਂ ਦੀ ਜਿਹੜੀ ਸੰਗਤ ਦੀ ਸਾਰੀ ਅਪੀਲ ਮੰਨ ਕੇ ਤੁਸੀਂ ਇਹ ਫੈਸਲਾ ਲਿਆ, ਪਰ ਜਿਹੜੇ ਭਾਜਪਾ ਦੇ ਲੀਡਰ ਨੇ ਉਹ ਕੱਲ੍ਹ ਦੇ ਭਾਸ਼ਣ ਦੇ ਰਹੇ ਨੇ ਕਿ ਸਾਡੀ ਅਪੀਲ ਮੰਨੀ ਹੈ ਡੱਲੇਵਾਲ ਜੀ ਨੇ, ਧੰਨਵਾਦ ਕਰਦੇ ਹਾਂ।
ਚਲੋ, ਬੇਨਤੀ ਇਹ ਹੈ ਕਿ ਜਿਨ੍ਹਾਂ ਨੇ ਸਾਡੇ ਮੋਰਚੇ ਤੇ ਹਮਲਾ ਕੀਤਾ ਔਰ ਉਹ ਵੀ ਮਤਲਬ ਮੀਟਿੰਗ 'ਚ ਬੁਲਾ ਕੇ, ਉਹਨਾਂ ਤੇ ਕੀ ਵਿਸ਼ਵਾਸ ਕੀਤਾ ਜਾ ਸਕਦਾ ਹੈ? ਬਾਕੀ ਉਹਨਾਂ ਨੇ ਟਵੀਟ 'ਚ ਜਿਹੜੀ ਗੱਲ ਕਹੀ ਹੈ, ਲੱਗ ਜੂ ਪਤਾ ਉਹਨਾਂ ਦੇ ਕਿੰਨਾ ਕੁ ਆਪਦੀ ਗੱਲ ਤੇ ਖਰੇ ਉਤਰਦੇ ਨੇ। ਸੋ ਵਿਸ਼ਵਾਸਘਾਤ ਜਿਨ੍ਹਾਂ ਨੇ ਪਹਿਲਾਂ ਕੀਤਾ, ਅੱਗੇ ਕੋਈ ਉਮੀਦਾਂ ਨਹੀਂ ਹੁੰਦੀਆਂ ਉਹਨਾਂ ਤੋਂ। ਹਾਂ, ਸੰਗਤ ਹੈ ਜਿਹੜੀ ਸੰਗਤ ਨੇ ਲਗਾਤਾਰ ਮੋਰਚਾ ਸਾਂਭਿਆ ਔਰ ਆਪਦੀ ਜਾਨ ਦੀ ਬਾਜ਼ੀ ਲਾਉਣ ਤੱਕ ਵੀ ਮਤਲਬ ਸਟੈਂਡ ਲਈ ਰੱਖਿਆ, ਉਹ ਸੰਗਤ ਮੇਰੇ ਵਾਸਤੇ ਵੱਡੀ ਹੈ। ਔਰ ਉਹਦਾ ਹੁਕਮ ਮੰਨਣਾ ਭਾਵੇਂ ਮੈਂ ਨਾ ਵੀ ਚਾਹੁੰਦਾ ਹੋਵਾਂ, ਹਾਲਾਂਕਿ ਮੈਂ ਨਹੀਂ ਸੀ ਚਾਹੁੰਦਾ ਕਿ ਮੈਂ ਇਹਨੂੰ ਤੋੜਾਂ, ਲੇਕਿਨ ਜਿਸ ਵੇਲੇ ਸੰਗਤ ਜਿਹੜੀ ਨੇ ਮੋਰਚੇ ਨੂੰ ਸਾਂਭਿਆ ਨਹੀਂ ਇਕੱਲਾ, ਮੈਂ ਕਹੂੰਗਾ ਮੋਰਚੇ ਦੀ ਮਾਲਕ ਬਣ ਕੇ ਚੱਲੀ ਹੈ, ਉਹਨਾਂ ਦਾ ਹੁਕਮ ਮੰਨਣਾ ਮੇਰੇ ਲਈ ਵੱਡੀ ਗੱਲ ਸੀ।
4 ਵਜੇ ਦੀ ਮੀਟਿੰਗ ਲੱਗਦਾ ਕੋਈ ਸਿੱਟਾ ਨਿਕਲੂ, ਸਰਕਾਰ ਥੋੜਾ ਪ੍ਰੈਸ਼ਰ ਚ ਆਊਗੀ?
ਤੇ ਦੇਖੋ, ਗੱਲ ਇਹ ਹੈ ਕਿ ਪ੍ਰੈਸ਼ਰ 'ਚ ਆਉਣਾ ਨਾ ਆਉਣਾ ਇਹ ਤਾਂ ਬਾਅਦ ਦੀਆਂ ਗੱਲਾਂ ਨੇ। ਉਹਨਾਂ ਨੇ ਕਿਹਾ ਵੀ ਅਸੀਂ 4 ਵਜੇ ਨੂੰ ਮੀਟਿੰਗ ਕਰਾਂਗੇ, ਲੇਕਿਨ ਅਸੀਂ ਮੀਟਿੰਗ ਦੇ ਵਿੱਚ ਉਹ ਮਤਲਬ ਪਿੱਛੇ ਨਹੀਂ ਹਟਾਂਗੇ। ਸਾਨੂੰ ਭਾਵੇਂ ਪਤਾ ਹੈ ਕਿ ਸਰਕਾਰਾਂ ਕੁਛ ਕਰਨ ਵਾਲੀਆਂ ਨਹੀਂ ਹੁੰਦੀਆਂ, ਪਰ ਫਿਰ ਵੀ ਕੱਲ੍ਹ ਨੂੰ ਸਰਕਾਰ ਇਹ ਨਾ ਕਵੇ ਵੀ ਕਿਸਾਨ ਤਾਂ ਸਾਡੇ ਨਾਲ ਮੀਟਿੰਗ ਕਰਨੀ ਨਹੀਂ ਆਏ। ਅਸੀਂ ਮੀਟਿੰਗ 'ਚ ਜਾਵਾਂਗੇ, ਜੇ ਜਦੋਂ ਵੀ ਮੀਟਿੰਗ ਦੇਣਗੇ ਉਦੋਂ ਜਾਵਾਂਗੇ ਔਰ ਪੂਰੀ ਦਲੀਲ ਰੱਖ ਕੇ ਆਪਦੀ ਗੱਲ ਮਤਲਬ ਸਰਕਾਰ ਦੇ ਕੋਲੋਂ ਮਨਾਉਣ ਦੀ ਯਤਨ ਕਰਾਂਗੇ।
ਜੇ ਫਿਰ ਪਹਿਲਾਂ ਦੀ ਤਰ੍ਹਾਂ ਜਿਹੜੀ ਮੀਟਿੰਗ ਆ ਜਿਵੇਂ ਨਿਕਲਦੀ ਹੈ, ਫਿਰ ਦਿੱਲੀ ਕੂਚ ਹੋਊਗਾ ਡੱਲੇਵਾਲ ਜੀ?
ਮੈਂ ਪਹਿਲੇ ਹੀ ਇਹ ਗੱਲ ਕਹੀ ਹੈ ਕਿ ਦਿੱਲੀ ਕੂਚ ਦੀ ਜਾਂ ਕੋਈ ਵੀ ਕਾਲ ਹੈ ਜਿਹੜੀ ਐਸਕੇਐਮ ਦੀ, ਐਸਕੇਐਮ ਨਾਨ ਪੋਲੀਟੀਕਲ ਦੀ ਮੀਟਿੰਗ ਹੋਵੇਗੀ, ਮੀਟਿੰਗ 'ਚੋਂ ਫੈਸਲਾ ਲਵਾਂਗੇ।
ਡੱਲੇਵਾਲ, ਜਿਹੜੀ ਮਹਾਪੰਚਾਇਤ ਹੋ ਰਹੀ ਹੈ, ਸਰਵਨ ਸਿੰਘ ਪੰਧੇਰ ਜਾਂ ਕੋਈ ਹੋਰ ਲੀਡਰ ਨਹੀਂ ਆ ਰਹੇ, ਕੋਈ ਗੱਲਬਾਤ ਹੋਈ ਸੀ?
ਨਹੀਂ, ਇਹਦਾ ਦੇਖੋ ਗੱਲ ਕੀ ਹੈ ਕਿ ਇਹਦੇ 'ਚ ਐਸਾ ਕੋਈ ਨਹੀਂ ਹੈ, ਇਹ ਕੇਵਲ ਲੋਕਾਂ ਦੇ ਉੱਤੋਂ ਦਹਿਸ਼ਤ ਚੱਕਣ ਲਈ ਜਥੇਬੰਦੀ ਨੇ ਪ੍ਰੋਗਰਾਮ ਰੱਖੇ ਨੇ। ਉਹ ਅੰਮ੍ਰਿਤਸਰ ਇਲਾਕੇ ਦੇ ਵਿੱਚ ਪ੍ਰੋਗਰਾਮ ਦੇ ਰਿਹਾ, ਕਰ ਰਿਹਾ। ਅਸੀਂ ਮਤਲਬ ਮੋਰਚੇ ਨੂੰ ਮਜ਼ਬੂਤੀ ਦੇਣ ਲਈ ਸਾਰੇ ਲੱਗੇ ਹੋਏ ਹਾਂ।
ਤੇ ਰਾਜੇਵਾਲ ਸਾਹਿਬ, ਉਹਨਾਂ ਵੱਲੋਂ ਕੋਈ ਭਰੋਸਾ ਮਿਲਿਆ?
ਦੇਖੋ, ਉਹਨਾਂ ਦਾ ਭਰੋਸਾ ਵੀ ਮੈਨੂੰ ਲੱਗਦਾ ਆਪਾਂ ਨੂੰ ਗੱਲ ਹੀ ਨਹੀਂ ਕਰਨੀ ਚਾਹੀਦੀ।
ਕਿਉਂਕਿ ਨੇੜੇ ਸੀ ਤੁਹਾਡਾ, ਹਾਲ ਚਾਲ ਜਾਣਨ ਵੀ ਨਹੀਂ ਆਏ।
ਮੈਂ ਉਹੀ ਬੇਨਤੀ ਕਰਦਾ ਕਿ ਇਹਨਾਂ ਗੱਲਾਂ ਦੇ ਵਿੱਚ ਕੋਈ ਬਹੁਤਾ ਦਮ ਨਹੀਂ ਹੈ, ਇਹਨਾਂ ਗੱਲਾਂ ਤੇ ਸਾਨੂੰ ਸਮਾਂ ਨਹੀਂ ਖਰਾਬ ਕਰਨਾ ਚਾਹੀਦਾ।
ਉਹਨਾਂ ਦੀ ਪੋਜੀਸ਼ਨ ਸਟੇਬਲ ਹੈ। ਕੱਲ੍ਹ ਨਾਲੋਂ ਸਾਰੀਆਂ ਰਿਪੋਰਟਸ ਦੇ ਵਿੱਚ ਕੁਛ ਨਾ ਕੁਛ ਇੰਪਰੂਵਮੈਂਟ ਹੀ ਆਈ ਹੈ। ਉਹਨਾਂ ਨੇ ਕੱਲ੍ਹ ਅਸੀਂ ਸਿਰਫ ਲਿਕੁਇਡ 'ਤੇ ਰੱਖਿਆ ਸੀ, ਅੱਜ ਸਵੇਰੇ ਹਲਕਾ ਸੈਮੀ ਸੋਲਿਡ ਫੂਡ ਦਿੱਤਾ ਗਿਆ ਹੈ। ਇੱਕ ਉਹਨਾਂ ਦੀ ਪਿਸ਼ਾਬ ਦੀ ਰਿਪੋਰਟ ਬਾਕੀ ਹੈ, ਕਿਉਂਕਿ ਉਹਨਾਂ ਨੇ ਹਜੇ ਸਵੇਰ ਦਾ ਪਿਸ਼ਾਬ ਕੀਤਾ ਨਹੀਂ ਹੈ। ਉਸੇ ਦਾ ਇੰਤਜ਼ਾਰ ਹੈ, ਜਿਸ ਤਰ੍ਹਾਂ ਹੀ ਉਹ ਪਿਸ਼ਾਬ ਕਰਨਗੇ ਤਾਂ ਉਹ ਟੈਸਟ ਕਰਕੇ ਫਿਰ ਦੱਸਿਆ ਜਾਏਗਾ।
ਜਿਵੇਂ ਉਹ ਧਨੌਲੇ ਜਾਣ ਨੂੰ ਕਹਿ ਰਹੇ ਨੇ ਮਹਾਪੰਚਾਇਤ ਦੇ, ਕੀ ਉਹਨਾਂ ਲਈ ਠੀਕ ਰਹੇਗਾ?
ਸਰ, ਉਹਨਾਂ ਦਾ ਪਰਸਨਲ ਡਿਸੀਜਨ ਹੈ। ਉਹ ਕਹਿੰਦੇ ਵੀ ਮੇਰੀ ਸਿਹਤ ਨੂੰ ਜੋ ਮਰਜ਼ੀ ਹੋਵੇ, ਮੇਰੀ ਜਿਹੜੀਆਂ ਕਾਨਫਰੰਸਿਸ ਹੈ ਉਹ ਮੈਂ ਕਰਨੀ ਹੀ ਕਰਨੀ ਹੈ।
ਸਰ, ਜਿਸ ਤਰ੍ਹਾਂ ਕੀਟੋਨ ਲੈਵਲ ਕੱਲ੍ਹ 4 ਪਲੱਸ ਆਇਆ ਸੀ, ਅੱਜ ਉਹਦੇ 'ਚ ਕੋਈ ਸੁਧਾਰ ਦਿਖਿਆ ਜੀ?
ਸਰ, ਉਹ ਪਿਸ਼ਾਬ ਦੀ ਰਿਪੋਰਟ ਤੋਂ ਪਤਾ ਲੱਗੇਗਾ। ਉਹ ਹਜੇ ਉਹਨਾਂ ਨੇ ਪਿਸ਼ਾਬ ਕੀਤਾ ਨਹੀਂ ਹੈ, ਹਜੇ ਉਹਨਾਂ ਨੂੰ ਹਾਜਤ ਨਹੀਂ ਹੋਈ ਪਿਸ਼ਾਬ ਕਰਨ ਦੀ। ਜਿੱਦਾਂ ਹੀ ਉਹ ਕਰਨਗੇ, ਫਿਰ ਤੁਹਾਨੂੰ ਉਹਦੇ ਬਾਰੇ ਜਾਣਕਾਰੀ ਦੇਵਾਂਗੇ।
ਤੇ ਖਾਣਾ ਪੀਣਾ ਕੁਛ ਸ਼ੁਰੂ ਕੀਤਾ ਜਾਂ ਕਿੱਦਾਂ ਜੀ? ਰਾਤ ਤੱਕ ਦਾ ਹੁਣ ਤੱਕ ਕੀ ਲਿਆ ਜੀ?
ਹਾਂਜੀ, ਨਹੀਂ, ਰਾਤ ਦਾ ਤਾਂ ਅਸੀਂ ਉਹਨਾਂ ਨੂੰ ਲਿਕੁਇਡਸ ਤੇ ਕੋਕੋਨਟ ਵਾਟਰ ਮੇਨਲੀ ਉਹਦੇ 'ਤੇ ਰੱਖਿਆ ਹੋਇਆ ਸੀਗਾ, ਆਈਵੀ ਫਲੂਇਡ ਚੱਲ ਰਹੇ ਸੀਗੇ। ਹੁਣ ਉਹਨਾਂ ਨੂੰ ਸਵੇਰੇ ਸੈਮੀ ਸੋਲਿਡ ਫੂਡ ਦਿੱਤਾ ਗਿਆ। ਮਿਨਾਲ ਖੰਨਾ ਜੀ ਉਹਨਾਂ ਦਾ ਹਾਰਟ ਦਾ ਜਾਂਚ ਕਰਕੇ ਆਏ। ਉਸ
ਸਰ, ਡੱਲੇਵਾਲ ਸਾਹਿਬ ਦੇ ਜੋ ਹਾਰਟ ਦਾ ਕੀ ਇਸ ਟਾਈਮ ਪੋਜੀਸ਼ਨ?
ਸਰ, ਕੱਲ੍ਹ ਜਦ ਆਏ ਸੀਗੇ ਤਾਂ ਥੋੜ੍ਹੀ ਘਬਰਾਹਟ ਦੀ ਦਿੱਕਤ ਕਹਿ ਰਹੇ ਸੀ, ਪਰ ਆਪਾਂ ECG ਕੀਤੀ ਤੇ ਅੱਗੇ ਟੈਸਟ ਕੀਤੇ ਜੋ ਕਰ ਠੀਕ ਆਏ ਨੇ। ਤੇ ਅੱਜ ਵੀ ਮੈਂ ਉਹਨਾਂ ਦਾ BP ਤੇ ਸਾਰਾ ਧੜਕਣ ਵਗੈਰਾ ਚੈੱਕ ਕੀਤੀ ਹੈ, ਸਭ ਕੁਝ ਠੀਕ ਹੈ ਐਂਡ he look stable ਤੇ ਉਹ ਡਾਇਟ ਵੀ ਆਪਣੀ ਵਧੀਆ ਐਕਸੈਪਟ ਕਰ ਪਾ ਰਹੇ ਨੇ ਤੇ ਉਹਨਾਂ ਨੂੰ ਕੋਈ ਦਿੱਕਤ ਨਹੀਂ ਹੈਗੀ।
ਤੇ ਅੱਗੇ ਕੀ ਰეკਮੈਂਡ ਕਰਦੇ ਹੋ ਉਹਨਾਂ ਨੂੰ?
ਸਰ, ਉਹਨਾਂ ਦੇ ਆਹੀ ਆ, ਅਸੀਂ ਆਪਣਾ ਉਹਨਾਂ ਨੂੰ ਇੱਕ ਡਾਇਟ ਪਲਾਨ ਦਿੱਤਾ ਹੈ ਸਰ, ਜਿਸ ਅਕੋਰਡਿੰਗ ਉਹ ਉਸ ਅਕੋਰਡਿੰਗ ਚੱਲਣਗੇ ਤੇ ਆਪਣੀ ਲਿਕੁਇਡਸ ਲੈਣਗੇ। ਘੱਟੋ ਘੱਟ ਦਿਨ ਦੇ ਵਿੱਚ 2.5 ਲੀਟਰ ਦਾ ਇਨਟੇਕ ਉਹਨਾਂ ਦਾ ਆਪਾਂ ਪਲਾਨ ਕੀਤਾ ਹੈ ਤੇ ਇਸ ਅਕੋਰਡਿੰਗ ਨਾਲ ਦੀ ਨਾਲ ਉਹ ਹੌਲੀ ਹੌਲੀ ਆਉਣ ਵਾਲੇ ਇੱਕ ਦੋ ਦਿਨ 'ਚ ਸੈਮੀ ਸੋਲਿਡਸ 'ਤੇ ਵੀ ਸ਼ਿਫਟ ਹੋ ਜਾਣਗੇ ਪ੍ਰੋਪਰ। ਤੇ ਉਹਨਾਂ ਦਾ ਹੁਣ ਆਪਾਂ ਗਲੂਕੋਜ਼ ਜਿਹੜਾ ਆਪਣਾ ਚੱਲਦਾ ਹੈ IV line ਦੇ ਥਰੂ, ਬਿਲਕੁਲ ਬੰਦ ਕਰਤਾ ਹੈ ਐਂਡ ਵਧੀਆ ਉਹ ਲਿਕੁਇਡਸ ਟੋਲਰੇਟ ਕਰ ਰਹੇ ਨੇ, ਐਕਸੈਪਟ ਕਰ ਰਹੇ ਨੇ, ਕੋਈ ਉਹਨਾਂ ਨੂੰ ਦਿੱਕਤ ਨਹੀਂ ਹੈਗੀ, ਕੋਈ ਪੇਟ ਦੇ ਵਿੱਚ ਕੋਈ ਦਰਦ ਨਹੀਂ, ਕੋਈ ਇਨਫੈਕਸ਼ਨ ਦਾ ਸਾਈਨ ਨਹੀਂ ਹੈਗਾ, ਕੁਛ ਸਭ ਠੀਕ ਹੈ।
ਡਾਕਟਰ ਸਾਹਿਬ, ਜਿਸ ਤਰ੍ਹਾਂ 131 ਦਿਨ ਦਾ ਲੰਬਾ ਸਮਾਂ ਹੁੰਦਾ, ਹੁਣ ਜਿਹੜਾ ਸਟੇਬਲ ਹੋਣ ਨੂੰ ਆਰਗਨ ਜਿਹੜੇ ਨੇ ਆਪਣੇ ਸਟੇਬਲ ਹੋਣ ਨੂੰ ਬੋਡੀ ਦੇ ਕਿੰਨਾ ਕੁ ਸਮਾਂ ਲੱਗਦਾ?
ਸਰ, ਬਹੁਤ ਕਿਸਮਤ ਦੀ ਗੱਲ ਹੈ ਕਿ ਉਹਨਾਂ ਦੇ ਸਾਰੇ ਔਰਗਨਸ ਠੀਕ ਫੰਕਸ਼ਨ ਕਰ ਰਹੇ ਸੀ, ਲਗਭਗ ਠੀਕ ਕਰ ਰਹੇ ਸੀ, ਕੋਈ ਇੱਦਾਂ ਖਾਸ ਪ੍ਰੋਬਲਮ ਨਹੀਂ ਸੀਗੀ। ਸਿਰਫ ਫਾਸਟਿੰਗ ਕਰਕੇ ਜੋ ਮੇਨ ਪ੍ਰੋਬਲਮ ਆਈ ਸੀ, ਉਹ ਕੀਟੋਨ ਲੈਵਲ ਦੀ ਆਈ ਸੀਗੀ। ਉਹ ਵੀ ਜਿਵੇਂ ਹੁਣ ਉਹਨਾਂ ਨੇ ਕੁਛ ਮੂੰਹ ਰਾਹੀਂ ਲੈਣਾ ਸ਼ੁਰੂ ਕਰਤਾ ਹੈ ਤਾਂ ਉਹਦੇ ਨਾਲ ਉਹ ਕੀਟੋਨ ਲੈਵਲਸ ਵੀ ਠੀਕ ਹੋ ਜਾਣਗੇ।
ਜਿਸ ਤਰ੍ਹਾਂ ਕਮਜ਼ੋਰੀ ਜ਼ਿਆਦਾ ਹੁੰਦੀ ਤੇ ਵੀਲ ਚੇਅਰ ਤੇ ਜਾਂਦੇ ਨੇ ਜਾਂ ਫਿਰ ਆਪ ਵੀ ਨਹੀਂ ਉੱਠ ਸਕਦੇ, ਸਹਾਰਾ ਲੈਂਦੇ ਨੇ, ਇਹ ਕਿੰਨੇ ਕੁ ਦਿਨ 'ਚ ਠੀਕ ਹੋ ਜਾਊਗਾ?
ਸਰ, ਇਸ ਦੇ ਲਈ ਸਰ ਅਸੀਂ ਉਹਨਾਂ ਨੂੰ ਗ੍ਰੇਡਡ ਫਿਜ਼ੀਓਥੈਰੇਪੀ ਵੀ ਐਡਵਾਈਸ ਕੀਤੀ ਹੈ। ਆਪਣੇ ਫਿਜ਼ੀਓਥੈਰੇਪਿਸਟ ਨਾਲ ਉਹਨਾਂ ਦੀ ਕੰਸਲਟ ਕਰਵਾ ਕੇ ਉਹਨਾਂ ਨੂੰ ਸਾਰਾ ਸਮਝਾ ਦਿੱਤਾ ਗਿਆ ਹੈ ਕਿ ਕਿਸ ਤਰ੍ਹਾਂ ਉਹਨਾਂ ਨੇ ਕਰਨਾ ਹੈ। ਫਿਲਹਾਲ ਤਾਂ ਉਹ ਚੱਲਣ ਵਾਲੀ ਪੋਜੀਸ਼ਨ ਵਿੱਚ ਨਹੀਂ ਹੈਗੇ, ਅਜੇ ਉਹਨਾਂ ਨੂੰ ਟਾਈਮ ਲੱਗੇਗਾ ਉਸ ਪੋਜੀਸ਼ਨ ਤੱਕ ਪਹੁੰਚਣ ਲਈ।